ਪਾਕਿਸਤਾਨੀ ਡੌਨ ਹੈ, ਉਸ ਦੇ ਵੱਲੋਂ ਗੋਲੀਆਂ ਚਲਵਾਈਆਂ ਗਈਆਂ ਨੇ ਔਰ ਇਸ ਪੂਰੀ ਘਟਨਾਕ੍ਰਮ ਦੀ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਹੈ। ਬਾਈਕ ਸਵਾਰ ਇੱਕ ਘਰ ਦੇ ਉੱਤੇ ਬਾਰਾਂ ਤੋਂ ਤੇਰਾਂ ਗੋਲੀਆਂ ਚਲਾਉਂਦੇ ਨੇ ਔਰ ਜਿਸ ਤੋਂ ਬਾਅਦ ਘਰ ਦੇ ਮਾਲਕਾਂ ਨੇ ਇਸ ਬਾਬਤ ਜਾਣਕਾਰੀ ਵੀ ਸਾਂਝੀ ਕੀਤੀ ਕਿ ਉਹਨਾਂ ਦਾ ਪੁੱਤਰ ਵਿਦੇਸ਼ ਰਹਿੰਦਾ ਹੈ ਔਰ ਉਹਨਾਂ ਦੀ ਮਾਤਾ ਜੀ ਨੇ ਵੀ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹਨਾਂ ਨੂੰ ਫੋਨ ਆਉਂਦਾ ਹੈ ਔਰ ਇਹ ਕਿਹਾ ਜਾਂਦਾ ਹੈ ਕਿ ਪੰਜ ਮਿੰਟ ਦੇ ਵਿੱਚ ਤੁਹਾਡਾ ਐਸਾ ਹਾਲ ਕਰਾਂਗਾ, ਤੁਸੀਂ ਸਾਰੀ ਜ਼ਿੰਦਗੀ ਯਾਦ ਰੱਖੋਗੇ। ਔਰ ਉਹਨਾਂ ਦੇ ਮਾਤਾ ਜੀ ਦੇ ਮੁਤਾਬਕ, ਯਾਨੀ ਕਿ ਘਰ ਦੇ ਮਾਲਕਾਂ ਦੇ ਮੁਤਾਬਕ, ਦੋ ਮਿੰਟ ਦੇ ਅੰਦਰ ਅੰਦਰ ਘਰ ਦੇ ਬਾਹਰ ਗੋਲੀਆਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਦੋ ਹਮਲਾਵਰ ਆਉਂਦੇ ਨੇ ਔਰ ਘਰ ਦੇ ਗੇਟ ਤੇ ਦਸ ਤੋਂ ਬਾਰਾਂ ਗੋਲੀਆਂ ਮਾਰਦੇ ਨੇ ਔਰ ਬਾਅਦ ਦੇ ਵਿੱਚ ਫਰਾਰ ਹੋ ਜਾਂਦੇ ਨੇ। ਔਰ ਇਸ ਪੂਰੇ ਮਾਮਲੇ ਦੀ ਅਗਰ ਸੀਸੀਟੀਵੀ ਤਸਵੀਰ ਤੁਸੀਂ ਦੇਖ ਸਕਦੇ ਹੋ ਔਰ ਇਸ ਘਟਨਾ ਦੀ ਜ਼ਿੰਮੇਵਾਰੀ ਸ਼ਹਿਜ਼ਾਦ ਭੱਟੀ ਨੇ ਲਈ ਹੈ, ਜੋ ਪਾਕਿਸਤਾਨੀ ਡਾਊਨ ਹੈ। ਉਹ ਸ਼ਹਿਜ਼ਾਦ ਭੱਟੀ ਦਾ ਪਹਿਲਾਂ ਵੀ ਰਸੂਲਪੁਰ ਦੇ ਇੱਕ ਵਲੌਗਰ ਇਨਫਲੂਐਂਸਰ ਦੇ ਨਾਲ, ਰੋਜਰ ਸੰਧੂ ਦੇ ਨਾਲ ਵਾਹ ਪਿਆ ਸੀ, ਉਸ ਦੇ ਨਾਲ ਗਾਲੀ ਗਲੋਚ ਵੀ ਹੋਇਆ ਔਰ ਗ੍ਰਨੇਡ ਵੀ ਸਟਵਾਇਆ ਗਿਆ ਸੀ ਸ਼ਹਿਜ਼ਾਦ ਭੱਟੀ ਦੇ ਵੱਲੋਂ। ਤਾਂ ਹੁਣ ਫੇਰ ਸ਼ਹਿਜ਼ਾਦ ਭੱਟੀ ਨੇ ਜਲੰਧਰ ਦੇ ਵਿੱਚ ਇਹ ਵਾਰਦਾਤ ਕਰਵਾਈ ਹੈ ਔਰ ਇਸ ਦੀ ਇੱਕ ਆਡੀਓ ਵੀ ਸਾਹਮਣੇ ਆਈ ਹੈ। ਹਾਲਾਂਕਿ ਉਸ ਆਡੀਓ ਦੀ Rozana Spokesman ਪੁਸ਼ਟੀ ਨਹੀਂ ਕਰਦਾ, ਪਰ ਦੱਸਿਆ ਜਾ ਰਿਹਾ ਕਿ ਉਸ ਦੇ ਨਾਲ ਆਡੀਓ ਦੇ ਵਿੱਚ ਘਰ ਦੇ ਮਾਲਕ ਦੇ ਨਾਲ ਬਹਿਸ ਕਰ ਰਿਹਾ ਹੈ ਔਰ ਘਰ ਦਾ ਮਾਲਕ ਪੁਰਤਕਾਲ ਰਹਿੰਦਾ ਹੈ। ਇਹ ਪੂਰੀ ਜਾਣਕਾਰੀ ਸਾਹਮਣੇ ਆਈ ਹੈ ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਜਾਂਚ ਪੁਲਿਸ ਕਰ ਰਹੀ ਹੈ। ਵੀਡੀਓ 'ਚ ਨੌਜਵਾਨ ਗੋਲੀਆਂ ਚਲਾਉਂਦੇ ਦਿਖਾਈ ਦਿੰਦੇ ਨੇ ਔਰ ਘਰ ਦੇ ਗੇਟ ਤੇ ਗੋਲੀਆਂ ਦੇ ਨਿਸ਼ਾਨ ਵੀ ਨੇ। ਤਕਰੀਬਨ ਦਸ ਤੋਂ ਬਾਰਾਂ ਗੋਲੀਆਂ ਮਾਰੀਆਂ ਗਈਆਂ ਨੇ ਔਰ ਘਰ ਦੇ ਬਜ਼ੁਰਗ ਜੋ ਮਾਪਿਓ ਨੇ ਉਹ ਸਿਰਫ ਇਕੱਲੇ ਰਹਿੰਦੇ ਨੇ ਔਰ ਉਹਨਾਂ ਦੇ ਬਾਕੀ ਬੱਚੇ ਵਿਦੇਸ਼ ਰਹਿੰਦੇ ਨੇ ਔਰ ਉਹਨਾਂ ਦੇ ਮੁਤਾਬਕ ਉਹਨਾਂ ਨੂੰ ਕੁਝ ਨਹੀਂ ਪਤਾ ਕਿ ਕੌਣ ਹਮਲਾਵਰ ਨੇ ਔਰ ਉਹਨਾਂ ਦੇ ਬੱਚਿਆਂ ਨੂੰ ਹੀ ਪਤਾ ਹੈ ਕੀ ਰੌਲਾ ਹੈ। ਔਰ ਪੁਲਿਸ ਹੁਣ ਵਿਦੇਸ਼ ਰਹਿੰਦੇ ਬੱਚਿਆਂ ਦੇ ਨਾਲ ਗੱਲਬਾਤ ਕਰੇਗੀ ਤਾਂ ਜੋ ਪਤਾ ਲੱਗ ਸਕੇ ਕਿ ਰੌਲਾ ਕੀ ਹੈ, ਕਿਉਂ ਸ਼ਹਿਜ਼ਾਦ ਭੱਟੀ ਦੇ ਨਾਲ ਉਹਨਾਂ ਦੀ ਦੁਸ਼ਮਣੀ ਹੈ। ਪਰ ਫਿਲਹਾਲ ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਗੋਲੀਆਂ ਚਲਾਈਆਂ ਗਈਆਂ ਨੇ। ਸ਼ਹਿਜ਼ਾਦ ਭੱਟੀ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਔਰ ਇਹ ਗੱਲ ਕਹੀ ਗਈ ਕਿ ਪੰਜ ਮਿੰਟਾਂ ਦੇ ਅੰਦਰ ਅੰਦਰ ਤੁਹਾਡਾ ਹਾਲ ਬਹੁਤ ਮਾੜਾ ਕਰਾਂਗਾ ਔਰ ਦੋ ਮਿੰਟ ਦੇ ਅੰਦਰ ਅੰਦਰ ਘਰ ਦੇ ਬਾਹਰ ਗੋਲੀਆਂ ਕੁਝ ਸ਼ਖਸ ਚਲਾਉਂਦੇ ਨੇ ਔਰ ਹੁਣ ਉਹਨਾਂ ਦੀ ਗ੍ਰਿਫਤਾਰੀ ਲਈ ਪੁਲਿਸ ਭਾਲ ਉਹਨਾਂ ਦੀ ਕਰ ਰਹੀ ਹੈ ਤਾਂ ਜੋ ਜਲਦ ਤੋਂ ਜਲਦ ਉਹਨਾਂ ਦੀ ਗ੍ਰਿਫਤਾਰੀ ਹੋ ਸਕੇ। ਤਾਂ ਤਸਵੀਰ ਤੁਸੀਂ ਸੀਸੀਟੀਵੀ ਦੇਖ ਸਕਦੇ ਹੋ, ਜਲੰਧਰ ਦੇ ਅਮਨ ਨਗਰ ਦੇ ਵਿੱਚ ਇਹ ਫਾਇਰਿੰਗ ਹੋਈ ਹੈ ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਪੁਲਿਸ ਜਾਂਚ ਕਰ ਰਹੀ ਹੈ। ਇੱਕ ਵਾਰ ਫਿਰ ਤੋਂ ਤੁਹਾਨੂੰ ਮਾਮਲਾ ਸਮਝਾ ਦਈਏ। ਸ਼ਹਿਜ਼ਾਦ ਭੱਟੀ ਪਾਕਿਸਤਾਨੀ ਡੌਨ, ਉਸਨੇ ਇਸ ਵਾਰਦਾਤ ਦੀ ਜ਼ਿੰਮੇਵਾਰੀ ਲਈ ਹੈ ਔਰ ਉਹ ਫੋਨ ਪਹਿਲਾਂ ਕਰਦਾ ਹੈ, ਫੋਨ ਕਰਨ ਤੋਂ ਬਾਅਦ ਇਹ ਧਮਕੀ ਦਿੰਦਾ ਹੈ ਕਿ ਤੁਹਾਡਾ ਹਾਲ ਬਹੁਤ ਬੁਰਾ ਬੁਰਾ ਕਰਾਂਗਾ, ਕਿਉਂਕਿ ਇਸ ਘਰ 'ਚ ਰਹਿੰਦੇ ਬਜ਼ੁਰਗ ਮਾਪਿਓ ਦੇ ਬੱਚਿਆਂ ਦੇ ਨਾਲ ਉਹਦਾ ਕੋਈ ਰੋਲਾ ਹੈ ਵਿਦੇਸ਼ ਦੇ ਅੰਦਰ ਔਰ ਉਸ ਤੋਂ ਬਾਅਦ ਉਹ ਜਲੰਧਰ ਦੇ ਅੰਦਰ ਗੋਲੀਆਂ ਚਲਵਾਉਂਦਾ ਹੈ। ਤਾਂ ਹੁਣ ਦੇਖਣਾ ਹੋਵੇਗਾ ਜੋ ਇਹ ਗੋਲੀਆਂ ਚਲਵਾਈਆਂ ਗਈਆਂ ਨੇ ਸ਼ਹਿਜ਼ਾਦ ਭੱਟੀ ਦੇ ਵੱਲੋਂ, ਇਸ ਦੇ ਪਿੱਛੇ ਅਸਲ ਵਜ੍ਹਾ ਕੀ ਹੈ, ਕਿਸ ਤਰੀਕੇ ਦੇ ਨਾਲ ਆਸਾਨੀ ਨਾਲ ਸ਼ਹਿਜ਼ਾਦ ਭੱਟੀ ਭਾਰਤ ਦੇ ਵਿੱਚ ਅਜਿਹੀਆਂ ਵਾਰਦਾਤਾਂ ਕਰਵਾ ਰਿਹਾ ਹੈ, ਇਹ ਵੀ ਇੱਕ ਪੁਲਿਸ ਲਈ ਚਿੰਤਾ ਦਾ ਵਿਸ਼ਾ ਹੈ। ਪਰ ਇਸ ਘਰ 'ਚ ਰਹਿੰਦੀ ਬਜ਼ੁਰਗ ਮਾਤਾ ਜੀ ਵੱਲੋਂ ਬਹੁਤ ਵੱਡੇ ਖੁਲਾਸੇ ਕੀਤੇ ਗਏ ਕਿ ਕੀ ਫੋਨ ਤੇ ਧਮਕੀਆਂ ਦਿੰਦਾ ਸੀ, ਕੌਣ ਸੀਗਾ, ਤੁਹਾਨੂੰ ਉਹ ਸੁਣਾਉਂਦੇ ਹਾਂ।
ਗੱਲ ਇਹ ਹੋਈ ਕਿ ਪਹਿਲਾਂ ਮੈਂ YouTube ਦੇਖਦੀ ਸੀ, ਕਾਲ ਆਈ ਮੈਨੂੰ, ਮੈਂ ਉਹ ਪਹਿਲਾਂ ਚੱਕੀ ਨਹੀਂ, ਓਪਰਾ ਨੰਬਰ ਦੇਖ ਕੇ। ਮੁੜ ਕੇ ਫੇਰ ਦੁਬਾਰਾ ਆਇਆ, ਮੈਂ ਕਿਹਾ ਖਰਿਆ ਕਿਹੜੀ ਜ਼ਰੂਰੀ ਗੱਲ ਆ ਕਿਸੇ ਨੂੰ ਮੈਂ ਗੱਲ ਕਰਾਂ। ਜਦੋਂ ਗੱਲ ਕੀਤੀ ਉਹਨੇ ਗਾਲਾਂ ਕੱਢੀਆਂ ਚੰਗੀ ਤਰ੍ਹਾਂ। ਮੈਂ ਕਿਹਾ ਪੁੱਤ ਅਸੀਂ ਤਾਂ ਤੈਨੂੰ ਜਾਣਦੇ ਨਹੀਂ, ਤੂੰ ਕੌਣ ਆ? ਉਹ ਕਾਕੇ ਸੰਧੂ ਦਾ ਨਾਂ ਲਈ ਜਾਂਦਾ ਸੀ। ਮੈਂ ਕਿਹਾ ਕਾਕਾ ਸੰਧੂ ਇੱਥੇ ਹੈ ਨਹੀਂ ਕੋਈ ਮੇਰਾ ਬੱਚਾ, ਮੇਰੇ ਬੱਚੇ ਸਾਰੇ ਬਾਹਰ, ਅਸੀਂ ਬਜ਼ੁਰਗ ਇੱਥੇ ਆ, ਤੂੰ ਦੱਸ ਕੀ ਗੱਲ ਆ? ਕਹਿੰਦਾ ਪੰਜਾਂ ਮਿੰਟਾਂ ਬਾਅਦ ਦੇਖੀ ਕੀ ਬਣਦਾ ਤੁਹਾਡਾ ਹਾਲ। ਤੇ ਉਹਨੇ ਇੰਨੀ ਗੱਲ ਕਹਿ ਕੇ ਫੋਨ ਬੰਦ ਕਰ ਦਿੱਤਾ। ਜਦੋਂ ਮੈਂ ਫਿਰ ਬਾਅਦ ਚ ਨੰਬਰ ਨੋਟ ਕਰਨ ਲੱਗੀ ਡਾਇਰੀ ਤੇ, ਤੇ ਜਾਨੂੰ ਹਲੇ ਪੈਨ ਨਹੀਂ ਮੈਂ ਚੱਕਿਆ ਤੇ ਬਾਹਰੋਂ ਤਾੜ ਤਾੜ ਦੀ ਆਵਾਜ਼ ਆ ਗਈ, ਬਾਰਾਂ ਤੇਰਾਂ ਗੋਲੀਆਂ ਚੱਲੀਆਂ।
ਪਹਿਲੇ ਤੁਹਾਨੂੰ ਫੋਨ ਆਇਆ ਸੀਗਾ?
ਹਾਂਜੀ, ਪਹਿਲਾਂ ਫੋਨ ਆਇਆ।
ਜੀ।
ਹਾਂਜੀ,
ਤੇ ਜਿਹਦਾ ਫੋਨ ਆਇਆ ਸੀ, ਉਹਨੇ ਤੁਹਾਨੂੰ ਕੋਈ ਆਪਣਾ ਨਾਮ ਦੱਸਿਆ?
ਨਹੀਂ, ਨਾਮ ਨਹੀਂ ਦੱਸਿਆ। ਹਾਂ, ਉਹ ਕੀ Shahzad Bhatti ਉਹਦਾ ਆਇਆ, ਫੋ ਉੱਤੇ ਫੋਟੋ ਲੱਗੀ ਹੋਈ ਆ, ਉੱਤੇ ਨੰਬਰ।
ਹੂੰ। ਜੀ। ਹੂੰ ਉਹਦੇ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ?
ਫਿਰ ਅਸੀਂ ਕੁਛ ਨਹੀਂ ਕੀਤਾ ਸੀ। ਬਾਹਰ ਜਦੋਂ ਗੋਲ ਗੋਲੀਆਂ ਚਲਾ ਕੇ ਉਹ ਚੱਲ ਗਿਆ, ਅਸੀਂ ਬਾਹਰ ਨਿਕਲੇ, ਫਿਰ ਦੇਖਿਆ ਤੇ ਬਾਰਾਂ ਤੇਰਾਂ ਗੋਲੀਆਂ। ਮਾਤਾ ਮੇਰੀ, ਸੱਸ ਮੇਰੀ ਰੋਟੀ ਖਾਂਦੀ ਸੀ, ਮੈਂ ਫਿਰ ਇੱਧਰ ਕੁੰਡਾ ਲਾ ਲਿਆ, ਘਰ ਵਾਲਾ ਮੇਰਾ ਬਾਹਰ ਸੀ।
ਇਹ ਕਿਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ?
ਇਹ ਮੇਰਾ ਯਾਰ ਦੋਸਤ ਹੀ ਆ ਜੀ ਕਿਸ਼ਨ ਮੁੰਡਾ, ਉਹਨਾਂ ਦੇ ਘਰੇ ਫਾਇਰਿੰਗ ਹੋਈ ਆ।
ਕਿੱਥੇ ਰਹਿੰਦੇ ਹੋ?
ਇਹ ਆ ਸਾਹਮਣੇ ਘਰ ਆ ਜੀ, ਸਾਹਮਣੇ ਅਮਨ ਨਗਰ ਹੀ।
ਨਹੀਂ, ਆਪ ਆਪ ਉਹ ਕਿੱਥੇ ਰਹਿੰਦੇ ਨੇ?
ਆਪ ਉਹ ਪੁਰਤਗਾਲ ਰਹਿੰਦੇ ਬਾਹਰ।
ਬਾਹਰ ਰਹਿੰਦੇ ਆ?
ਹਾਂਜੀ ਹਾਂਜੀ।
ਤੇ ਇੱਥੇ ਘਰ ਦੇ ਵਿੱਚ ਕੌਣ ਕੌਣ ਰਹਿੰਦਾ?
ਇੱਥੇ ਉਹਨਾਂ ਦੀ ਮਦਰ ਰਹਿੰਦੇ ਆ, ਪਾਪਾ ਰਹਿੰਦੇ ਆ ਤੇ ਉਹਨਾਂ ਦੀ ਦਾਦੀ ਰਹਿੰਦੇ ਆ।
ਤੇ ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕੀ ਚੱਕਰ?
ਹਾਂਜੀ। ਰੰਜਿਸ਼ ਤਾਂ ਨਹੀਂ ਪਤਾ ਜੀ, ਉਹਨਾਂ ਦੇ ਜਿੱਦਾਂ ਕਿ ਮੁੰਡੇ ਭੇਜੇ ਸੀ ਬਾਹਰ ਦੋ ਤਿੰਨ, ਤੇ ਉਹ ਜਿੱਦਾਂ ਹੁਣ ਕੰਮ ਕੁਮ ਨਹੀਂ ਕੀਤਾ, ਉਹ ਵਾਪਸ ਆ ਗਏ ਇੱਦਾਂ ਹੀ।
ਅੱਛਾ ਜੀ।
ਤੇ ਇੱਕ ਨੇ ਫਿਰ ਇਹਨਾਂ ਤੇ ਹੁਣ ਪਰਚਾ ਕੀਤਾ ਹੋਇਆ ਵਾ, ਡਾਕਟਰ ਧੀਰਜ ਆ ਨਾਮ ਉਹਦਾ, ਤੇ ਉਹਨੇ ਪਰਚਾ ਪੁਰਚਾ ਕੀਤਾ ਸੀਗਾ ਕਿ ਮੈਨੂੰ ਪਤਾ ਨਹੀਂ ਕੀ ਕੋਈ ਚੱਕਰ ਆ, ਇੰਨਾ ਪਤਾ ਨਹੀਂ ਮੈਨੂੰ ਪ੍ਰੋਪਰ। ਤੇ ਮੈਨੂੰ ਹੁਣ ਯਾਰ ਦੋਸਤ ਦਾ ਹੀ ਮੇਰਾ ਫੋਨ ਆਇਆ ਸੀ ਗਲੀ 'ਚੋਂ, ਕਹਿੰਦਾ ਇੱਦਾਂ ਇੱਦਾਂ ਕਰਕੇ ਫਾਇਰਿੰਗ ਹੋਈ ਗਲੀ ਦੇ ਵਿੱਚ।
ਇੱਕ ਸ਼ਹਿਜ਼ਾਦ ਭੱਟੀ ਦਾ ਨਾਮ ਆਉਂਦਾ ਪਿਆ ਕਿ ਮੁੰਡਾ ਬਾਹਰ ਇਹਨਾਂ ਦਾ ਪੋਰਟੁਗਲ 'ਚ ਬੈਠਾ, ਉਹਦੇ ਕੋਲ ਫਿਰੌਤੀ, ਕੁਛ ਇੱਦਾਂ ਦਾ ਸੰਬੰਧਿਤ ਹੈ ਕੁਛ?
ਦੇਖੋ, ਇਹ ਗੱਲਾਂ ਤਾਂ ਆ ਰਹੀਆਂ ਨੇ, ਬਟ ਜਿੰਨੇ ਚਿਰ ਵੈਰੀਫਾਈ ਹੁੰਦਾ ਨਹੀਂ, ਉਨੇ ਚਿਰ ਅਸੀਂ ਦੱਸ।
ਹੂੰ ਤੁਸੀਂ ਆਡੀਓ ਤੁਹਾਡੇ ਧਿਆਨ ਚ ਆਈ ਹੈ ਜਿਹੜੀ ਆਡੀਓ?
ਆਡੀਓ ਕੋ ਧਿਆਨ ਚਾਹੀਏ ਮੇਰੇ, ਉਹ ਅਸੀਂ ਸਾਰੀ ਵੈਰੀਫਾਈ ਕਰਦੇ ਹਾਂ ਵੀ ਕਿਹਦੀ ਆਵਾਜ਼ ਹੈਗੀ।
ਹੂੰ।
Shahzad Bhatti ਦਾ ਵੈਰੀਫਾਈ ਕਰ ਰਹੇ ਕੀ ਰੋਲ ਹੈਗਾ।
ਜੀ, ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਜਿਸ 'ਚ ਉਹ ਗਾਲਾਂ ਕੱਢਦਾ ਨਜ਼ਰ ਆ ਰਿਹਾ, ਧਮਕੀ ਦਿੰਦਾ ਨਜ਼ਰ ਆ ਰਿਹਾ।
ਅਸੀਂ ਸਾਰਾ ਵੈਰੀਫਾਈ ਕਰਾਂਗੇ, ਇਨਵੈਸਟੀਗੇਸ਼ਨ ਪਾਰਟ ਆ। ਹਾਂ, ਹੁਣ ਤੱਕ ਸਟਾਰਟਿੰਗ ਦੇ ਵਿੱਚ ਜਲਦਬਾਜ਼ੀ ਕੋਈ ਗੱਲ ਕਰਨੀ, ਬਟ ਚਾਰ ਦੇ ਲਗਭਗ ਖੋਲ ਮਿਲੇ ਸਾਨੂੰ।
ਗੋਲੀਆਂ ਕਿੰਨੀਆਂ ਕੁ ਚੱਲੀਆਂ ਨੇ? ਤੇ ਕੋਈ ਪਹਿਲੇ ਧਮਕੀ ਵੀ ਦਿੱਤੀ ਗਈ ਸੀ, ਕੋਈ ਫਿਰੌਤੀ ਦੀ ਮੰਗ ਸੀ?
ਅ, ਲਗਭਗ ਬੇਟੇ ਨਾਲ ਗੱਲ ਹੋਈ ਹੈ, ਉਹ ਇਹ ਕਹਿ ਰਿਹਾ।
ਬੇਟਾ ਕਿੱਥੋਂ ਦਾ ਰਹਿਣ ਵਾਲਾ ਇਹਨਾਂ ਦਾ?
ਬੇਟਾ ਬਾਹਰ ਹੈਗਾ ਪ- ਪੁਰਤਗਾਲ 'ਚ।
ਤੇ ਪਹਿਲਾਂ ਹੀ ਗੱਲਬਾਤ ਉਹਦੀ ਕੋਈ ਵਾਕਫੀਅਤ ਸੀਗੀ ਸਿਧਾਰਥ ਭੱਟੀ ਨਾਲ ਜਾਂ ਕਿੱਦਾਂ ਟਾਈ ਅਪ ਹੋਇਆ?
ਨਹੀਂ, ਕੋਈ ਪਤਾ ਨਹੀਂ ਇਹਦੇ ਬਾਰੇ, ਬੇਟਾ ਗ- ਗੱਲ ਕਰਕੇ ਦੱਸਾਂਗੇ।
ਤੇ ਅ, ਗੋਲੀਆਂ ਚੱਲਣ ਤੋਂ ਪਹਿਲਾਂ ਵੀ ਪੰਜ ਮਿੰਟ ਪਹਿਲਾਂ ਕੋਈ ਕਾਲ ਆਈ ਹੈਗੀ ਹੈ?
ਨਹੀਂ, ਹਲੇ ਕੋਈ ਇਦਾਂ ਦੀ ਗੱਲ ਸਾਹਮਣੇ ਨਹੀਂ ਆਈ।
ਜੀ, ਤਾਂ ਹੁਣ ਤੱਕ ਕੋਈ ਪਤਾ ਲੱਗਾ ਮੁੰਡੇ ਦੇ ਕਿੱਥੋਂ ਦੀ ਹੈ, ਬਾਈਕ ਦਾ ਨੰਬਰ ਕੁਛ?
ਸਾਰਾ ਕੁਝ ਦੱਸਾਂਗੇ ਜਲਦੀ।
ਗੱਲ ਇਹ ਹੋਈ ਕਿ ਪਹਿਲਾਂ ਮੈਂ YouTube ਦੇਖਦੀ ਸੀ, ਕਾਲ ਆਈ ਮੈਨੂੰ, ਮੈਂ ਉਹ ਪਹਿਲਾਂ ਚੱਕੀ ਨਹੀਂ, ਓਪਰਾ ਨੰਬਰ ਦੇਖ ਕੇ। ਮੁੜ ਕੇ ਫੇਰ ਦੁਬਾਰਾ ਆਇਆ, ਮੈਂ ਕਿਹਾ ਖਰਿਆ ਕਿਹੜੀ ਜ਼ਰੂਰੀ ਗੱਲ ਆ ਕਿਸੇ ਨੂੰ ਮੈਂ ਗੱਲ ਕਰਾਂ। ਜਦੋਂ ਗੱਲ ਕੀਤੀ ਉਹਨੇ ਗਾਲਾਂ ਕੱਢੀਆਂ ਚੰਗੀ ਤਰ੍ਹਾਂ। ਮੈਂ ਕਿਹਾ ਪੁੱਤ ਅਸੀਂ ਤਾਂ ਤੈਨੂੰ ਜਾਣਦੇ ਨਹੀਂ, ਤੂੰ ਕੌਣ ਆ? ਉਹ ਕਾਕੇ ਸੰਧੂ ਦਾ ਨਾਂ ਲਈ ਜਾਂਦਾ ਸੀ। ਮੈਂ ਕਿਹਾ ਕਾਕਾ ਸੰਧੂ ਇੱਥੇ ਹੈ ਨਹੀਂ ਕੋਈ ਮੇਰਾ ਬੱਚਾ, ਮੇਰੇ ਬੱਚੇ ਸਾਰੇ ਬਾਹਰ, ਅਸੀਂ ਬਜ਼ੁਰਗ ਇੱਥੇ ਆ, ਤੂੰ ਦੱਸ ਕੀ ਗੱਲ ਆ? ਕਹਿੰਦਾ ਪੰਜਾਂ ਮਿੰਟਾਂ ਬਾਅਦ ਦੇਖੀ ਕੀ ਬਣਦਾ ਤੁਹਾਡਾ ਹਾਲ।
ਤੇ ਉਹਨੇ ਇੰਨੀ ਗੱਲ ਕਹਿ ਕੇ ਫੋਨ ਬੰਦ ਕਰ ਦਿੱਤਾ। ਜਦੋਂ ਮੈਂ ਫਿਰ ਬਾਅਦ 'ਚ ਨੰਬਰ ਨੋਟ ਕਰਨ ਲੱਗੀ ਡਾਇਰੀ ਤੇ, ਤੇ ਜਾਨੂੰ ਹਾਲੇ ਪੈਨ ਨਹੀਂ ਮੈਂ ਚੱਕਿਆ ਤੇ ਬਾਹਰੋਂ ਤਾੜ ਤਾੜ ਦੀ ਆਵਾਜ਼ ਆ ਗਈ, ਬਾਰਾਂ ਤੇਰਾਂ ਗੋਲੀਆਂ ਚੱਲੀਆਂ।
ਪਹਿਲੇ ਤੁਹਾਨੂੰ ਫੋਨ ਆਇਆ ਸੀਗਾ?
ਹਾਂਜੀ, ਪਹਿਲਾਂ ਫੋਨ ਆਇਆ।
ਜੀ।
ਹਾਂਜੀ,
ਤੇ ਜਿਹਦਾ ਫੋਨ ਆਇਆ ਸੀ, ਉਹਨੇ ਤੁਹਾਨੂੰ ਕੋਈ ਆਪਣਾ ਨਾਮ ਦੱਸਿਆ?
ਨਹੀਂ, ਨਾਮ ਨਹੀਂ ਦੱਸਿਆ। ਹਾਂ, ਉਹ ਕੀ Shahzad Bhatti ਉਹਦਾ ਆਇਆ, ਫੋ ਉੱਤੇ ਫੋਟੋ ਲੱਗੀ ਹੋਈ ਆ, ਉੱਤੇ ਨੰਬਰ।
ਹੂੰ। ਜੀ। ਹੂੰ ਉਦੋਂ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ?
ਫਿਰ ਅਸੀਂ ਕੁਛ ਨਹੀਂ ਕੀਤਾ ਸੀ। ਬਾਹਰ ਜਦੋਂ ਗੋਲ ਗੋਲੀਆਂ ਚਲਾ ਕੇ ਉਹ ਚੱਲ ਗਿਆ, ਅਸੀਂ ਬਾਹਰ ਨਿਕਲੇ, ਫਿਰ ਦੇਖਿਆ ਤੇ ਬਾਰਾਂ ਤੇਰਾਂ ਗੋਲੀਆਂ। ਮਾਤਾ ਮੇਰੀ, ਸੱਸ ਮੇਰੀ ਰੋਟੀ ਖਾਂਦੀ ਸੀ, ਮੈਂ ਫਿਰ ਇੱਧਰ ਕੁੰਡਾ ਲਾ ਲਿਆ, ਘਰ ਵਾਲਾ ਮੇਰਾ ਬਾਹਰ ਸੀ।
ਇਹ ਕਿਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ?
ਇਹ ਮੇਰਾ ਯਾਰ ਦੋਸਤ ਹੀ ਆ ਜੀ ਕਿਸ਼ਨ ਮੁੰਡਾ, ਉਹਨਾਂ ਦੇ ਘਰੇ ਫਾਇਰਿੰਗ ਹੋਈ ਆ।
ਕਿੱਥੇ ਰਹਿੰਦੇ ਹੋ?
ਇਹ ਆ ਸਾਹਮਣੇ ਘਰ ਆ ਜੀ, ਸਾਹਮਣੇ ਅਮਨ ਨਗਰ ਹੀ।
ਨਹੀਂ, ਆਪ ਆਪ ਉਹ ਕਿੱਥੇ ਰਹਿੰਦੇ ਨੇ?
ਆਪ ਉਹ ਪੁਰਤਗਾਲ ਰਹਿੰਦੇ ਬਾਹਰ।
ਬਾਹਰ ਰਹਿੰਦੇ ਆ?
ਹਾਂਜੀ ਹਾਂਜੀ।
ਤੇ ਇੱਥੇ ਘਰ ਦੇ ਵਿੱਚ ਕੌਣ ਕੌਣ ਰਹਿੰਦਾ?
ਇੱਥੇ ਉਹਨਾਂ ਦੇ ਮਦਰ ਰਹਿੰਦੇ ਆ, ਪਾਪਾ ਰਹਿੰਦੇ ਆ ਤੇ ਉਹਨਾਂ ਦੀ ਦਾਦੀ ਰਹਿੰਦੇ ਆ।
ਤੇ ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕੀ ਚੱਕਰ?
ਹਾਂਜੀ। ਰੰਜਿਸ਼ ਤਾਂ ਨਹੀਂ ਪਤਾ ਜੀ, ਉਹਨਾਂ ਦੇ ਜਿੱਦਾਂ ਕਿ ਮੁੰਡੇ ਭੇਜੇ ਸੀ ਬਾਹਰ ਦੋ ਤਿੰਨ, ਤੇ ਉਹ ਜਿੱਦਾਂ ਹੁਣ ਕੰਮ ਕੁੰਮ ਨਹੀਂ ਕੀਤਾ, ਉਹ ਵਾਪਸ ਆ ਗਏ ਇੱਦਾਂ ਹੀ।
ਅੱਛਾ ਜੀ।
ਤੇ ਇੱਕ ਨੇ ਫਿਰ ਇਹਨਾਂ ਤੇ ਹੁਣ ਪਰਚਾ ਕੀਤਾ ਹੋਇਆ ਵਾ, ਡਾਕਟਰ ਧੀਰਜ ਆ ਨਾਮ ਉਹਦਾ, ਤੇ ਉਹਨੇ ਪਰਚਾ ਪੁਰਚਾ ਕੀਤਾ ਸੀਗਾ ਕਿ ਮੈਨੂੰ ਪਤਾ ਨਹੀਂ ਕੀ ਕੋਈ ਚੱਕਰ ਆ, ਇੰਨਾ ਪਤਾ ਨਹੀਂ ਮੈਨੂੰ ਪ੍ਰੋਪਰ।
ਅੱਛਾ।
ਤੇ ਮੈਨੂੰ ਹੁਣ ਯਾਰ ਦੋਸਤ ਦਾ ਹੀ ਮੇਰਾ ਫੋਨ ਆਇਆ ਸੀ ਗਲੀ 'ਚੋਂ, ਕਹਿੰਦਾ ਇੱਦਾਂ ਇੱਦਾਂ ਕਰਕੇ ਫਾਇਰਿੰਗ ਹੋਈ ਗਲੀ ਦੇ ਵਿੱਚ।
ਇੱਕ ਸ਼ਹਿਜ਼ਾਦ ਭੱਟੀ ਦਾ ਨਾਮ ਆਉਂਦਾ ਪਿਆ ਕਿ ਮੁੰਡਾ ਬਾਹਰ ਇਹਨਾਂ ਦਾ ਪੋਰਟੁਗਲ 'ਚ ਬੈਠਾ, ਉਹਦੇ ਕੋਲ ਫਿਰੌਤੀ, ਕੁਛ ਇੱਦਾਂ ਦਾ ਸੰਬੰਧਿਤ ਹੈ ਕੁਛ?
ਦੇਖੋ, ਇਹ ਗੱਲਾਂ ਤਾਂ ਆ ਰਹੀਆਂ ਨੇ, ਬਟ ਜਿੰਨਾ ਚਿਰ ਵੈਰੀਫਾਈ ਹੁੰਦਾ ਨਹੀਂ, ਉਨੇ ਚਿਰ ਅਸੀਂ ਦੱਸ।
ਹੂੰ ਤੁਸੀਂ ਆਡੀਓ ਤੁਹਾਡੇ ਧਿਆਨ ਚ ਆਈ ਹੈ ਜਿਹੜੀ ਆਡੀਓ?
ਆਡੀਓ ਕੋ ਧਿਆਨ ਚਾਹੀਏ ਮੇਰੇ, ਉਹ ਅਸੀਂ ਸਾਰੀ ਵੈਰੀਫਾਈ ਕਰਦੇ ਹਾਂ ਵੀ ਕਿਹਦੀ ਆਵਾਜ਼ ਹੈਗੀ।
ਹੂੰ।
Shahzad Bhatti ਦਾ ਵੈਰੀਫਾਈ ਕਰ ਰਹੇ ਹਾਂ ਕੀ ਰੋਲ ਹੈਗਾ ਉਹਦਾ।
ਜੀ, ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਜਿਸ 'ਚ ਉਹ ਗਾਲਾਂ ਕੱਢਦਾ ਨਜ਼ਰ ਆ ਰਿਹਾ, ਧਮਕੀ ਦਿੰਦਾ ਨਜ਼ਰ ਆ ਰਿਹਾ।
ਅਸੀਂ ਸਾਰਾ ਵੈਰੀਫਾਈ ਕਰਾਂਗੇ, ਇਨਵੈਸਟੀਗੇਸ਼ਨ ਪਾਰਟ ਆ। ਹਾਂ, ਹੁਣ ਤੱਕ ਸਟਾਰਟਿੰਗ ਦੇ ਵਿੱਚ ਜਲਦਬਾਜ਼ੀ ਕੋਈ ਗੱਲ ਕਰਨੀ, ਬਟ ਚਾਰ ਦੇ ਲਗਭਗ ਖੋਲ ਮਿਲੇ ਸਾਨੂੰ।
ਗੋਲੀਆਂ ਕਿੰਨੀਆਂ ਕੁ ਚੱਲੀਆਂ ਨੇ? ਤੇ ਕੋਈ ਪਹਿਲਾਂ ਧਮਕੀ ਵੀ ਦਿੱਤੀ ਗਈ ਸੀ, ਕੋਈ ਫਿਰੌਤੀ ਦੀ ਮੰਗ ਸੀ?
ਅ, ਲਗਭਗ ਬੇਟੇ ਨਾਲ ਗੱਲ ਹੋਈ ਹੈ, ਉਹ ਇਹ ਕਹਿ ਰਿਹਾ।
ਬੇਟਾ ਕਿੱਥੇ ਦਾ ਰਹਿਣ ਵਾਲਾ ਇਹਨਾਂ ਦਾ?
ਬੇਟਾ ਬਾਹਰ ਹੈਗਾ ਪ- ਪੁਰਤਗਾਲ 'ਚ।
ਤੇ ਪਹਿਲਾਂ ਹੀ ਗੱਲਬਾਤ ਉਹਦੀ ਕੋਈ ਵਾਕਫੀਅਤ ਸੀਗੀ ਸ਼ਹਿਜ਼ਾਦ ਭੱਟੀ ਨਾਲ ਜਾਂ ਕਿੱਦਾਂ ਟਾਈ ਅਪ ਹੋਇਆ?
ਨਹੀਂ, ਕੋਈ ਪਤਾ ਨਹੀਂ ਇਹਦੇ ਬਾਰੇ, ਬੇਟਾ ਗ- ਗੱਲ ਕਰਕੇ ਦੱਸਾਂਗੇ।
ਤੇ ਅ, ਗੋਲੀਆਂ ਚੱਲਣ ਤੋਂ ਪਹਿਲਾਂ ਵੀ ਪੰਜ ਮਿੰਟ ਪਹਿਲਾਂ ਕੋਈ ਕਾਲ ਆਈ ਹੈਗੀ ਹੈ?
ਨਹੀਂ, ਹਲੇ ਕੋਈ ਇਦਾਂ ਦੀ ਗੱਲ ਸਾਹਮਣੇ ਨਹੀਂ ਆਈ।
ਜੀ, ਤਾਂ ਹੁਣ ਤੱਕ ਕੋਈ ਪਤਾ ਲੱਗਾ ਮੁੰਡੇ ਦੇ ਕਿੱਥੋਂ ਦੀ ਹੈ, ਬਾਈਕ ਦਾ ਨੰਬਰ ਕੁਛ?
ਸਾਰਾ ਕੁਝ ਦੱਸਾਂਗੇ ਜਲਦੀ।
ਗੱਲ ਇਹ ਹੋਈ ਕਿ ਪਹਿਲਾਂ ਮੈਂ ਯੂਟਿਊਬ ਦੇਖਦੀ ਸੀ, ਕਾਲ ਆਈ ਮੈਨੂੰ, ਮੈਂ ਉਹ ਪਹਿਲਾਂ ਚੱਕੀ ਨਹੀਂ, ਓਪਰਾ ਨੰਬਰ ਦੇਖ ਕੇ। ਮੁੜ ਕੇ ਫੇਰ ਦੁਬਾਰਾ ਆਇਆ, ਮੈਂ ਕਿਹਾ ਖਰਿਆ ਕਿਹੜੀ ਜ਼ਰੂਰੀ ਗੱਲ ਆ, ਕਿਸੇ ਨੂੰ ਮੈਂ ਗੱਲ ਕਰਾਂ। ਜਦੋਂ ਗੱਲ ਕੀਤੀ, ਉਹਨੇ ਗਾਲਾਂ ਕੱਢੀਆਂ ਚੰਗੀ ਤਰ੍ਹਾਂ। ਮੈਂ ਕਿਹਾ ਪੁੱਤ, ਅਸੀਂ ਤਾਂ ਤੈਨੂੰ ਜਾਣਦੇ ਨਹੀਂ, ਤੂੰ ਕੌਣ ਆ? ਉਹ ਕਾਕੇ ਸੰਧੂ ਦਾ ਨਾਂ ਲਈ ਜਾਂਦਾ ਸੀ। ਮੈਂ ਕਿਹਾ ਕਾਕਾ ਸੰਧੂ ਇੱਥੇ ਹੈ ਨਹੀਂ ਕੋਈ ਮੇਰਾ ਬੱਚਾ, ਮੇਰੇ ਬੱਚੇ ਸਾਰੇ ਬਾਹਰ, ਅਸੀਂ ਬਜ਼ੁਰਗ ਇੱਥੇ ਆ, ਤੂੰ ਦੱਸ ਕੀ ਗੱਲ ਆ? ਕਹਿੰਦਾ ਪੰਜਾਂ ਮਿੰਟਾਂ ਬਾਅਦ ਦੇਖੀ ਕੀ ਬਣਦਾ ਤੁਹਾਡਾ ਹਾਲ। ਤੇ ਉਹਨੇ ਇੰਨੀ ਗੱਲ ਕਹਿ ਕੇ ਫੋਨ ਬੰਦ ਕਰ ਦਿੱਤਾ। ਜਦੋਂ ਮੈਂ ਫਿਰ ਬਾਅਦ 'ਚ ਨੰਬਰ ਨੋਟ ਕਰਨ ਲੱਗੀ ਡਾਇਰੀ ਤੇ, ਤੇ ਜਾਨੂੰ ਹਾਲੇ ਪੈਨ ਨਹੀਂ ਮੈਂ ਚੱਕਿਆ ਤੇ।